ਲਓ ਵੀ ਮਿੱਤਰੋ, ਕਾਫੀ ਭਰਾਵਾਂ ਦੀ ਡਿਮਾਂਡ ਸੀ ਬਾਈ ਚੰਗੀ ਵਛੇਰੀ ਹੋਵੇ, ਚੰਗਾ ਖਾਨਦਾਨ, ਪਰ ਪੈਸੇ ਜਮਾਂ ਥੋੜੇ ਲੈਣਾ, ਭਾਵੇਂ ਲਿੱਸੀ ਹੋਵੇ। ਤਾਂ ਮਿੱਤਰੋ ਜਾਨਵਰ ਵੀ ਚੋਟੀ ਦਾ ਲਿਆ ਤਾਂ ਲਿੱਸਾ ਵੀ ਨਹੀਂ, ਚੰਗੀ ਵਛੇਰੀ ਆ, ਖਾਨਦਾਨ ਚੰਗਾ ਤੇ ਰੇਟ ਹਜ਼ਾਰਾਂ ਚ ਆ ਮਿੱਤਰੋ, ਨੱਬੇ ਪਚਾਨਵੇਂ ਹਜ਼ਾਰ ਨਾ ਸਮਝ ਲਓ, ਉਹ ਤੋਂ ਵੀ ਥੱਲੇ ਬਣ ਜੂ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਅੱਜ ਦੀ ਇਹ ਵੀਡੀਓ ਉੱਨੀ ਅਗਸਤ ਦੋ ਹਜ਼ਾਰ ਪੱਚੀ ਦੀ ਵੀਡੀਓ ਆ, ਤੇ ਇਹ ਵੀਡੀਓ ਮੰਨ ਲਓ ਵਛੇਰੀ ਲਿਆਤੀ ਪੰਜਾਬ ਨਸਲ ਦੀ ਮੱਝੂ ਕੇ ਖਾਨਦਾਨ ਦੀ ਨੀਲੀ ਵਛੇਰੀ, ਚੰਗੀ ਵਛੇਰੀ ਆ, ਕੰਨ ਕੁੰਨ ਚੰਗਾ, ਧੌਣ ਸੋਹਣੀ ਆ, ਨਾ ਵਾਲੀ ਲਿੱਸੀ ਆ, ਸੋਹਣੀ ਲੱਗ ਗਈ ਬੱਚੀ। ਤਾਂ ਮਿੱਤਰੋ ਜਾਇਜ਼ ਮੁੱਲ ਦੀ, ਹੁਣ ਫੋਨ ਲਾ ਲਿਓ ਤੁਸੀਂ, ਪਹਿਲਾਂ ਇੱਕ ਵਾਰ ਡਿਟੇਲ ਸੁਣ ਲਓ। ਤੇ ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਜਿਹੜੇ ਵੀ ਭਰਾ ਇਦਾਂ ਦੀ ਬੱਚੀ ਭਾਲਦੇ ਉਹ ਇਹ ਵੀਡੀਓ ਦੇਖ ਲੈਣ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਲਈ ਜਾਇਜ਼ ਮੁੱਲ ਦਾ ਜਾਨਵਰ ਆਪਾਂ ਲਿਆਉਂਦੇ ਲੱਭ ਕੇ। ਤਾਂ ਮਿੱਤਰੋ ਮੱਝੂ ਕੇ ਖਾਨਦਾਨ ਦੀ ਨੀਲੀ ਜਿਵੇਂ ਬਸ਼ੀਰੀ ਤੁਸੀਂ ਦੇਖ ਲਿਆ, ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ ਆ। ਉਮਰ ਦੀ ਗੱਲ ਕਰੀਏ ਤਾਂ ਬਾਰਾਂ ਤੇਰਾਂ ਮਹੀਨਿਆਂ ਦੀ ਉਮਰ ਆ, ਹਾਈਟ ਹੋਊ ਸਤਵੰਜਾ ਕੁ ਇੰਚ ਜੀ। ਪ੍ਰੋਪਰ ਆਪਾਂ ਮਿਣੀ ਨਹੀਂ, ਆ ਕੇ ਮਿਣ ਲਿਓ। ਤੇ ਖਾਨਦਾਨ ਪੰਜਾਬ ਨਸਲ ਮੱਝੂ ਕੇ ਲੈਣ ਦਾ ਲੈਣ ਦੀ ਵਛੇਰੀ ਆ, ਨਾਗ ਦੀ ਪੋਤੀ ਆ ਦੋਸਤੋ, ਤੇ ਗੁੰਮਟੀ ਵਾਲੇ ਘੋੜੇ ਦੀ ਬੱਚੀ ਆ। ਕਈ ਵਾਰ ਹੁੰਦਾ ਕਿ ਭਰਾ ਨੇ ਹੈ ਨਾ ਖਾਨਦਾਨ ਵਾਲੀ ਬੱਚੀ ਲੈਣੀ, ਉਹ ਕਹਿੰਦਾ ਯਾਰ ਪੈਸੇ ਥੋੜੇ ਲਾ ਲਈਏ, ਤਾਂ ਮਿੱਤਰੋ ਬੱਚੀ ਪੂਰੀ ਪਰਫੈਕਟ ਆ, ਕਿਉਂਕਿ ਨਾ ਕੋਈ ਭੌਰੀਆਂ 'ਚ ਫਲਟ ਤੇ ਧੌਣ ਧੂਣ ਦੀ ਸੋਹਣੀ ਆ, ਖੜੀ ਵੀ ਸੋਹਣੀ ਲੱਗ ਗਈ। ਕੰਨ ਕੁੰਨ ਦੇਖੋ ਕੁੰਡੀ ਵਾਲਾ ਲੱਗਿਆ ਹੋਇਆ। ਮੇਨ ਗੱਲ ਉੱਥੇ ਆ ਜਾਂਦੀ ਵੀ ਹਰ ਕੋਈ ਕਹਿੰਦਾ ਯਾਰ ਚੀਜ਼ ਚੰਗੀ ਹੋਵੇ, ਪਰ ਰੇਟ ਨਹੀਂ ਅਗਲੇ ਨੇ ਲਾਉਣਾ ਹੁੰਦਾ। ਨਵੇਂ ਬੰਦੇ ਦਾ ਕਈ ਵਾਰ ਸ਼ੌਂਕ ਹੁੰਦਾ, ਉਹਨੂੰ ਐਂ ਹੁੰਦਾ ਯਾਰ ਇੱਕ ਵਾਰ ਸ਼ੁਰੂਆਤ ਕਰ ਲਈਏ ਫਿਰ ਚੰਗਾ ਲੈ ਲਾਂਗੇ, ਪਹਿਲਾਂ ਜਾਇਜ਼ ਜਿਹਾ ਹੀ ਮਿਲ ਜੇ, ਭਾਵੇਂ ਲਿੱਸਾ ਲੁੱਸਾ ਮਿਲ ਜੇ। ਤਾਂ ਮਿੱਤਰੋ ਜਾਨਵਰ ਵੀ ਚੰਗਾ ਦੇਵਾਂਗੇ ਤੇ ਰੇਟ ਵੀ ਜਾਇਜ਼ ਦੇਵਾਂਗੇ, ਕਿਉਂਕਿ ਆਪਣੀ ਖਾਸੀਅਤ ਇਹ ਆ ਬਾਬੇ Jita Stud Farm ਦੀ ਵੀ ਆਪਾਂ ਮਾਰਕੀਟ ਨਾਲੋਂ ਸਸਤਾ ਜਾਨਵਰ ਦੇਵਾਂਗੇ। ਬਾਲ ਭੌਰੀਆਂ ਦੀ ਜਮਾਂ ਸਹੀ ਆ, ਪਟਾ ਪੁਟਾ ਜਮਾਂ ਪਤਲਾ, ਨੀਲੀ ਹੋ ਰਹੀ ਆ ਬੱਚੀ। ਧੌਣ ਦੇਖੋ ਲੰਮੀ, ਮਣੀਆਂ ਮੁਣੀਆਂ ਪੂਰਾ ਸੋਹਣਾ, ਕੰਨ ਛੋਟਾ, ਕੁੰਡੀ ਵਾਲਾ ਕੰਨ, ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ ਆ। ਕਿਸੇ ਤਰ੍ਹਾਂ ਦਾ ਕੋਈ ਫਲਟ ਨਹੀਂ ਬੱਚੀ ਦੀ, ਭੌਰੀਆਂ 'ਚ ਮਿਲੂ ਤੁਹਾਨੂੰ, ਜਾਂ ਕੰਨ ਵੀ ਪੂਰਾ ਸਹੀ ਹੈ, ਝੁੰਗਾ ਪੰਨ ਹੈ ਨਹੀਂ। ਬਾਕੀ ਨੰਬਰ ਥੱਲੇ ਦੇਤਾ, ਜਿਹੜੇ ਵੀ ਮੇਰੇ ਭਰਾ ਦੇ ਪਸੰਦ ਹੋਈ ਫੋਨ ਲਾ ਲਿਓ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।